ਹਾਂਜੀ, ਇੱਕ ਸ਼ੇਡ ਆ ਗਿਆ, ਕਾਫੀ ਜਿਹਾ ਸ਼ੇਡ ਆ, ਲਾਈਕ ਮਾਊਸ ਜਿਹਾ ਕਲਰ ਹੈ ਡਾਰਕ। ਇਹ ਬਰਬਰੀ ਦਾ ਪੀਸ ਆ ਗਿਆ, ਇਹਦਾ ਨੈਕ ਬਣਿਆ ਹੋਇਆ ਆਊਗਾ, ਦੇਖ ਸਕਦੇ ਹੋ ਤੁਸੀਂ। ਤੇ ਇਸ ਦੀ ਬਾਜੂ ਤੇ ਵਰਕ ਆਊਗਾ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ ਜੀ ਵਰਕ ਦੀ। ਇਹ ਬਰਬਰੀ ਦਾ ਸੂਟ ਹੈ ਤੇ ਇਸ ਦੇ ਨਾਲ ਸਲਵਾਰ ਤੇ ਵੀ ਟਰਾਊਜ਼ਰ ਬਣਾਉਣਾ ਚਾਹੁੰਦੇ ਤਾਂ ਟਰਾਊਜ਼ਰ ਵੀ ਬਣ ਜੂ, ਪਲਾਜ਼ੋ ਵੀ ਬਣ ਜੂ, ਸਲਵਾਰ ਵੀ ਬਣ ਜੂ। ਆ ਦੇਖੋ, ਆ ਸਲਵਾਰ ਤੇ ਵਰਕ ਆਊਗਾ, ਠੀਕ ਹੈ ਜੀ। ਤੇ ਨਾਲ ਦੁਪੱਟਾ ਆਊਗਾ, ਬਰਬਰੀ ਦਾ ਹੀ ਦੁਪੱਟਾ ਰਹੂਗਾ, ਖੁੱਲਾ ਡੁੱਲਾ ਦੁਪੱਟਾ ਜੀ ਨਾਲ। ਬਹੁਤ ਸੋਹਣਾ ਲੇਟੈਸਟ ਪੀਸ ਹੈ। ਇਸ ਦੇ ਵਿੱਚ ਇਹ ਬਰਬਰੀ ਦਾ ਪੀਸ ਆ, ਇਸ ਦੇ ਵਿੱਚ ਸੇਮ ਤੁਹਾਨੂੰ ਕਾਟਨ 'ਚ ਵੀ ਮਿਲ ਜੂਗਾ, same design, same pattern cotton stuff ਦੇ ਵਿੱਚ ਵੀ ਮਿਲ ਜੂਗਾ, ਠੀਕ ਹੈ ਜੀ। ਇਹ ਸਿੰਗਲ ਸੂਟ ਹੈ ਜੀ, ਸੋਲੋ ਸੂਟ ਨੇ ਇਹ। ਜਲਦੀ ਜਲਦੀ ਬੁਕਿੰਗ ਕਰ ਲਓ, ਬਹੁਤ ਸੋਹਣਾ ਪੀਸ ਹੈ ਲੇਟੈਸਟ, ਠੀਕ ਹੈ ਜੀ। ਹਾਂਜੀ, ਇੱਕ ਸੂਟ ਆ ਗਿਆ ਮਹਿਰੂਨ ਸ਼ੇਡ, ਪਿਓਰ ਕਾਟਨ ਦਾ, ਨੈਕ ਤੇ ਆਊਗਾ ਵਰਕ, ਠੀਕ ਹੈ ਜੀ। ਵਿਚਕਾਰ ਲੇਅਰਾਂ ਆਉਣਗੀਆਂ, ਫਲਾਵਰਸ ਆਉਣਗੇ ਐਂਡ ਵਿਦ ਘੇਰਾ ਆਊਗਾ। ਘੇਰੇ ਤੇ ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੋਈ ਆ, ਵਰਕ ਹੋਇਆ ਹੋਇਆ, ਬਹੁਤ ਸੋਹਣਾ ਲੇਟੈਸਟ ਪੀਸ ਆ। ਇਹਦੇ ਨਾਲ ਦੇ ਸਾਰੇ ਪਹਿਲਾਂ ਸੇਲ ਆਊਟ ਹੋ ਗਏ, ਦੁਬਾਰਾ ਮੰਗਵਾਏ ਨੇ ਜੀ। ਇਸ ਦੇ ਨਾਲ ਸਲਵਾਰ ਆਊਗੀ, ਪੌਂਚਿਆਂ ਤੇ ਵਰਕ ਆਊਗਾ, ਦੇਖ ਸਕਦੇ ਹੋ ਤੁਸੀਂ, ਪੌਂਚਿਆਂ ਤੇ ਵਰਕ ਆਊਗਾ। ਮਹਿਰੂਨ ਸ਼ੇਡ ਦੀ ਸਲਵਾਰ ਆ ਤੇ ਨਾਲ ਦਾ ਹੀ ਦੁਪੱਟਾ ਆਊਗਾ, ਖੁੱਲਾ ਡੁੱਲਾ ਦੁਪੱਟਾ ਹੋਊਗਾ, ਦੇਖ ਸਕਦੇ ਹੋ ਤੁਸੀਂ। ਤੇ ਇਸ ਦੇ ਵਿੱਚ ਇੱਕ ਕਲਰ ਹੋਰ ਹੈ, ਨੇਵੀ ਬਲੂ ਕਲਰ, ਦੇਖ ਸਕਦੇ ਹੋ ਤੁਸੀਂ, ਨੇਵੀ ਬਲੂ ਕਲਰ ਵਿਦ ਪੌਂਚਿਆਂ ਤੇ ਵਰਕ ਤੇ ਨਾਲ ਦੁਪੱਟਾ। ਇਹ ਚ ਦੋ ਕਲਰ ਨੇ, ਜਲਦੀ ਜਲਦੀ ਬੁਕਿੰਗ ਕਰ ਲਓ, ਰਖੜੀ ਆਫਰ ਲੱਗੀ ਹੋਈ ਹੈ ਜੀ। ਹਾਂਜੀ, ਇੱਕ ਸੂਟ ਆ ਗਿਆ ਜੀ, ਕਰੀਮ ਜਿਹਾ ਸ਼ੇਡ ਹੈ, ਬਹੁਤ ਸੋਹਣਾ ਆਰੀ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਨੈਕ ਕੋਲੇ ਆ ਗਿਆ ਫਲਾਵਰ, ਠੀਕ ਹੈ ਜੀ। ਆਹ ਘੇਰੇ ਤੇ ਆ ਗਿਆ ਫਲਾਵਰ, ਪ੍ਰਿੰਟ ਦੇ ਉੱਪਰ ਆਰੀ ਵਰਕ ਹੋਇਆ ਹੋਇਆ। ਤੇ ਆਹ ਦੇਖੋ, ਬਾਹਾਂ ਤੇ ਵੀ ਪ੍ਰਿੰਟ ਆ ਗਿਆ ਤੇ ਇਸ ਦੇ ਬੈਕ ਤੇ ਵੀ ਪ੍ਰਿੰਟ ਹੈ। ਬਹੁਤ ਸੋਹਣਾ ਲੇਟੈਸਟ ਪੀਸ ਹੈ ਜੀ, ਬੁਕਿੰਗ ਕਰ ਲਓ ਜਲਦੀ ਜਲਦੀ। ਤੇ ਇਸ ਦੀ ਮੈਚਿੰਗ ਬਾਟਮ ਆਊਗੀ, ਠੀਕ ਹੈ ਜੀ। ਤੇ ਨਾਲ ਮਸਲੀਨ ਦਾ ਪ੍ਰਿੰਟਡ ਦੁਪੱਟਾ ਆਊਗਾ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਸਰਦਾਰੀ ਸੂਟ ਨੇ, ਜਲਦੀ ਜਲਦੀ ਬੁਕਿੰਗ ਕਰ ਲਓ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਕਲਰ ਹੋਰ ਆ ਗਿਆ, ਬੇਬੀ ਪਿੰਕ ਕਲਰ, ਬੇਬੀ ਪਿੰਕ ਕਲਰ ਹੈ ਜੀ, ਠੀਕ ਹੈ ਜੀ। ਮੈਚਿੰਗ ਸਲਵਾਰ ਰਹੂਗੀ ਪਿੰਕ ਕਲਰ ਦੀ ਤੇ ਨਾਲ ਦੁਪੱਟਾ ਰਹੂਗਾ, ਦੇਖ ਸਕਦੇ ਹੋ ਤੁਸੀਂ। ਜਲਦੀ ਜਲਦੀ ਬੁਕਿੰਗ ਕਰ ਲਓ, ਰੱਖੜੀ ਆਫਰ ਲੱਗੀ ਹੋਈ ਆ। ਪਲੀਜ਼ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਤੇ ਪੀਸ ਆ ਗਿਆ, ਮਸਲੀਨ ਕਾਟਨ ਦਾ ਸੂਟ ਹੈ ਇਹ, ਆਲ ਓਵਰ 5 ਮੀਟਰ, ਬਹੁਤ ਸੋਹਣਾ ਪ੍ਰਿੰਟ ਹੈ ਤੇ ਇਸ ਤੇ ਆ ਦੇਖੋ ਵਰਕ ਹੋਇਆ ਹੋਇਆ, ਪੈਚ ਵਰਕ ਲੇਸੀਜ਼ ਦੇ ਨਾਲ ਰੈਡੀ ਹੋਇਆ ਹੋਇਆ ਸੂਟ, ਠੀਕ ਹੈ ਜੀ। ਆਲ ਓਵਰ ਮਿਲੂਗਾ, ਮਸਲੀਨ ਦਾ ਨਾਲ ਦੁਪੱਟਾ ਮਿਲੂਗਾ, ਦੇਖ ਸਕਦੇ ਹੋ ਤੁਸੀਂ। ਦੁਪੱਟਾ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ, ਮਸਲੀਨ ਕਾਟਨ ਦਾ ਹੀ ਸੂਟ ਆ, ਸਿੰਗਲ ਪੀਸ ਹੈ। ਜਲਦੀ ਜਲਦੀ ਬੁਕਿੰਗ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ ਜੀ। ਦੇਖ ਸਕਦੇ ਹੋ ਤੁਸੀਂ ਸੂਟ।